ਸਾਰੀਆਂ ਰਾਜਨੀਤਿਕ ਧਿਰਾਂ ਨੇ ਸਾਨੂੰ ਹਰ ਸਟੇਜ ਤੇ ਦਰਕਾਰਿਆ। ਕੇਵਲ ਵੋਟਾਂ ਲੈਣ ਤੋਂ ਬਿਨਾਂ ਸਾਡੇ ਤੱਕ ਉਹਨਾਂ ਨੂੰ ਕੋਈ ਲੋੜ ਨਹੀਂ। ਸਾਨੂੰ ਸਿਰਫ ਘੜੇ ਦੀ ਵੱਛੀ ਸਮਝਦੇ ਆ ਕਿ 2-4 ਦਿਨ ਪਹਿਲਾਂ ਇਹਨਾਂ ਲੋਕਾਂ ਨੂੰ ਕੋਈ ਮਾੜਾ ਮੋਟਾ ਨਸ਼ਾ ਪੱਤਾ ਦੇ ਦਿਓ ਤੇ ਇਹ ਇਹਨਾਂ ਤੋਂ ਵੋਟਾਂ ਕੈਸ਼ ਕਰ ਲਓ। ਅੱਜ ਜੋ ਸਾਡੀ ਦੁਰਦਸ਼ਾ ਪਿੰਡਾਂ ਸ਼ਹਿਰਾਂ 'ਚ ਹੈ, ਉਹ ਤਾਂ ਹੀ ਸੁਧਰ ਸਕਦੀ ਹੈ ਜੇ ਅਸੀਂ ਰਾਜਸੀ ਤੌਰ ਤੇ ਮਜ਼ਬੂਤ ਹੋਵਾਂਗੇ। ਸੋ ਸਾਨੂੰ ਇੱਕ ਐਸੇ ਲੀਡਰ ਦੀ ਲੋੜ ਹੈ। ਸਰਦਾਰ ਬੂਟਾ ਸਿੰਘ ਹੁੰਦੇ ਸੀ ਔਰ ਉਹਨਾਂ ਨੇ ਕੇਂਦਰ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ ਸਾਡੇ ਸਮਾਜ ਦੇ ਵਿਕਾਸ ਵਾਸਤੇ ਸੂਬੇ 'ਚ ਵੀ ਉਹਨਾਂ ਨੇ ਲਿਆਂਦੇ ਔਰ ਅੱਜ ਅਸੀਂ ਸਰਦਾਰ ਸੁਖਵਿੰਦਰ ਸਿੰਘ ਡੈਨੀ ਜੀ ਨੂੰ ਆਪਣਾ ਨੇਤਾ ਮੰਨਦੇ ਹੋਏ ਪੰਜਾਬ ਦੇ ਵਿੱਚ 2027 ਦੀਆਂ ਚੋਣਾਂ ਦੇ ਵਿੱਚ ਅਸੀਂ ਇਹਨਾਂ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ। ਅਕਾਲ, ਸਤਿ ਸ੍ਰੀ ਅਕਾਲ। ਸੋ ਅੱਜ ਇਸ ਪੰਡਾਲ ਦੇ ਵਿੱਚ ਜਿੰਨੀ ਵੀ ਸੰਗਤ ਇਕੱਠੀ ਹੋਈ ਹੈ, ਅਸੀਂ ਇਹ ਏਜੰਡਾ, ਇਹ ਪ੍ਰੋਗਰਾਮ ਪੰਜਾਬ ਦੇ ਘਰ ਘਰ ਆਪਦੇ ਪਿੰਡਾਂ ਦੇ ਵਿੱਚ ਜਾ ਕੇ ਡਿਸਕਸ ਕਰਨਾ। ਅਸੀਂ ਆਪਣੇ ਸਮਾਜ ਦੀ ਅਗਵਾਈ ਕਰਨੀ ਹੈ। ਤੁਸੀਂ ਸਾਰੇ ਸੁਖਵਿੰਦਰ ਸਿੰਘ ਡੈਨੀ ਹੋ, ਤੁਸੀਂ ਸਾਰੇ ਲੀਡਰ ਹੋ ਕੌਮ ਦੇ ਜਿਹੜੇ ਅੱਜ ਇੱਥੇ ਆਏ ਹੋ। ਸੋ ਤੁਸੀਂ ਹਰ ਘਰ ਘਰ ਇਹ ਸੁਨੇਹਾ ਦੇਣਾ ਕਿ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਸਾਡਾ ਮਜ਼੍ਹਬੀ ਸਿੱਖ ਹੋਊਗਾ। ਸੋ ਸਾਥੀਓ, ਬਹੁਤ ਸਾਰੇ ਬੁਲਾਰੇ ਇੱਥੇ ਪਹੁੰਚੇ ਆ, ਮੈਂ ਬਹੁਤਾ ਸਮਾਂ ਨਹੀਂ ਲੈਂਦਾ। ਇੰਨੀ ਬੇਨਤੀ ਜ਼ਰੂਰ ਕਰਦਾ ਕਿ ਜੋ ਬੰਦਾ ਇਸ ਦੁਨੀਆ ਤੇ ਪੈਦਾ ਹੋਇਆ, ਹਰ ਇੱਕ ਬੰਦੇ ਨੂੰ ਇੱਥੇ, ਹਰ ਇੱਕ ਮਨੁੱਖ ਨੂੰ ਇੱਥੇ ਧੁੱਪ, ਛਾਂ, ਹਵਾ ਬਰਾਬਰ ਦਾ ਅਧਿਕਾਰ ਹੈ। ਪਰ ਪੰਜਾਬ ਦੇ ਵਿੱਚ ਸਾਨੂੰ ਜੋ ਸਰਦਾਰ ਕੇਵਲ ਸਿੰਘ ਐਮਪੀ ਸਾਹਿਬ ਨੂੰ ਮੈਂ ਬੇਨਤੀ